ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹਿ ਭਰਾਂਦ, ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜਿਰਾਂਦ।
ਸਾਹਿਬ ਕੀ ਕਰ ਚਾਕਰੀ, ਸਾਹਿਬ ਦੀ ਸੱਚ ਦੀ ਚਾਕਰੀ ਕਰ।
ਦਿਲ ਦੀ ਲਾਹਿ ਭਰਾਂਦ।
ਦਿਲ ਦੇ ਵਿੱਚੋਂ ਜਿਹੜਾ ਤੇਰਾ ਭਰਮ ਹੈ ਨਾ ਦੂਰ ਕਰਦਾ ਵੀ ਮੈਂ ਰਾਜ ਕਰਨਾ ਹੈ। ਔਰ ਰਾਜ ਕਰਨ ਦਾ ਖਿਆਲ ਛੱਡ ਕੇ ਚਾਕਰੀ ਦੀ ਗੱਲ, ਚਾਕਰੀ ਕਰਦਾ ਚੰਗੀ ਗੱਲ ਸੀ। ਹਕੂਮਤ ਦਿਮਾਗ ਜਾਗੀ ਮਾੜੀ ਗੱਲ ਹੈ। ਰਣਜੀਤ ਸਿੰਘ ਦਾ ਦੇਖ ਲਓ ਕੀ ਹਾਲ ਹੋਇਆ, ਕੋਈ ਪਤਾ ਵੀ ਨਹੀਂ, ਕੋਈ ਔਲਾਦ ਦੀਂਦਾ ਵੀ ਨਹੀਂ ਕੋਈ, ਕਿੰਨਾ ਹੋਇਆ। ਸੌ ਸਾਲ ਅੰਗਰੇਜ਼ਾਂ ਨੇ, ਡੇਢ ਸੌ ਸਾਲ ਹੋਇਆ, ਅਠਾਰਾਂ ਸੌ ਸੰਤਾਲੀ, ਦੋ ਸੌ ਸਾਲ ਹੋ ਗਏ। ਚਲੋ ਕਿੱਥੇ ਗਿਆ? ਖਤਮ, ਕੁਛ ਵੀ ਨਹੀਂ ਹੈ। ਕਿੱਡਾ ਬੜਾ ਰਾਜ ਸੀ ਉਹ, ਇਹ ਤਾਂ ਜ਼ਿਆਦਾ ਮੁਸਲਮਾਨਾਂ ਦਾ ਰਾਜ ਮੁਗਲਾਂ ਦਾ ਚੱਲ ਗਿਆ, ਕਹੇ ਸੌ ਸਾਲ ਰਾਜ ਚੱਲ ਗਿਆ, ਤੁਹਾਡਾ ਸੌ ਸਾਲ ਵੀ ਨਹੀਂ ਚੱਲਿਆ। ਕਿਉਂ ਕਿਉਂ ਨਹੀਂ ਚੱਲਿਆ? ਕਿਹਨਾਂ ਨਹੀਂ ਚੱਲਣ ਦਿੱਤਾ? ਨਹੀਂ ਚੱਲਣ ਦੇ ਸਕਦਾ ਤੁਹਾਡਾ ਰਾਜ। ਉਹ ਬਦਨਾਮ ਕਰਦੇ ਹੋ ਖਾਲਸੇ ਨੂੰ, ਉਹ ਚੱਲਣ ਦੇ ਦੂ ਰਾਜ ਤੁਹਾਡਾ। ਕਾਂਗਰਸ ਨੇ ਕਿੰਨਾ ਸਾਲ ਰਾਜ ਕਰ ਲਿਆ, ਨੇ ਕਈ ਸਾਲ ਕਰ ਲਿਆ, ਅਕਾਲੀਆਂ ਨੇ ਰਾਜ, ਸਾਰਾ ਕੁਝ ਬਰਬਾਦ ਕਰਕੇ ਵੀ ਖਤਮ ਹੋ ਗਏ। ਇਹ ਪੰਦਰਾਂ ਵੀਹ ਸਾਲ ਰਾਜ ਕੀਤਾ ਉਹ ਕੁੱਲ ਪੰਜਾਬ ਤੇ,
ਸਾਰਾ ਕੁਝ ਦਾਅ ਤੇ ਲਾਤਾ, ਸਾਰਾ ਕੁਝ ਦਾਅ ਤੇ ਲਾਤਾ,
ਸਾਰਾ ਕੁਝ ਦਾਅ ਤੇ ਲਾ ਕੇ, ਹਰਿਆਣਾ ਬਣਾ ਕੇ, ਹਿਮਾਚਲ ਬਣਾ ਕੇ ਆਹ ਕੁਝ ਕੀਤਾ ਰਿਜ਼ਲਟ ਹੁਣ ਖਤਮ ਨੇ ਗਾਹਾਂ ਨੂੰ, ਗਾਹਾਂ ਨੂੰ ਖਤਮ,
ਮਿੱਟੀ ਬਣਾ ਲਈ।
ਭਾਈਆਂ ਤੋਂ ਵੀ ਗਿਆ।
ਭਾਈਆਂ ਤੋਂ ਵੀ ਗਿਆ। ਹਾਂਜੀ,
ਫਰੀਦਾ ਸਾਹਿਬ ਕੀ ਕਰ ਬੰਦਗੀ, ਦਿਲ ਦੀ ਲਾਹਿ ਭਰਾਂਦ, ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜਗਰਾ ਜਰਾਂਦ।
ਦਰਵੇਸ਼ਾਂ ਨੂੰ ਲੋੜੀਏ ਸਾਹਿਬ ਕੀ ਕਰ ਚਾਕਰੀ, ਸਾਹਿਬ ਦੀ ਚਾਕਰੀ ਕਰ।
ਸਾਹਿਬ ਦੀ ਕਰ ਬੰਦਗੀ।
ਜਿਵੇਂ ਰੁੱਖ ਸਾਹਿਬ ਦੀ ਚਾਕਰੀ ਕਰਦਾ, ਰੁੱਖ ਖੜਾ ਹੈ, ਖੜਾਤਾ ਸਾਹਿਬ ਨੇ, ਉੱਥੇ ਹੀ ਖੜਾ ਇੱਕ ਲੱਤ ਭਾਰ।
ਦਿਲ ਦੀ ਲਾਹਿ ਭਰਾਂਦ,
ਖਿਆਲ ਹੀ ਨਹੀਂ ਦਿਮਾਗ ਚ ਆਉਂਦਾ ਵੀ ਮੈਂ ਕਿਤੇ ਜਾਣਾ, ਇੱਧਰ ਉੱਧਰ ਜਾਣਾ।
ਇੱਧਰ ਉੱਧਰ ਜਾਣਾ।
ਐ ਚਾਕਰੀ ਕਰ ਸਾਹਿਬ ਦੀ ਜਿਵੇਂ ਰੁੱਖ ਕਰਦਾ। ਸਾਹਿਬ ਦੇ ਜਿਹੜੇ ਜੀ ਨੇ, ਸਾਹਿਬ ਦੀ ਔਲਾਦ ਨੂੰ ਜੇ ਫਲ ਲੱਗਦਾ ਰੁੱਖ ਨੂੰ ਤਾਂ ਸਾਹਿਬ ਦੀ ਔਲਾਦ ਵਰਤਦੀ ਹੈ। ਜੇ ਪੱਤੇ ਵੀ ਲੱਗਦੇ ਨੇ ਤਾਂ ਵੀ ਸਾਹਿਬ ਦੀ ਔਲਾਦ ਖਾਂਦੀ ਹੈ। ਜੋ ਕੰਡਾ ਜੋ ਲੱਕੜ ਹੈ ਉਹ ਵੀ ਸਾਹਿਬ ਦੀ ਔਲਾਦ ਖਾਤਰ ਹੈ ਸਮਰਪਿਤ, ਰੁੱਖ ਦਾ ਸਭ ਕੁਛ ਹੈ। ਜੇ ਛਾਂ ਬੈਠਦਾ ਰੁੱਖ ਦੀ ਤਾਂ ਵੀ ਸਾਹਿਬ ਦੀ ਔਲਾਦ ਬੈਠਦੀ ਹੈ,
ਪਰਉਪਕਾਰੇ ਕਰਦਾ।
ਪਰਉਪਕਾਰ ਕਰਦਾ। ਉਹਦਾ ਮਰਿਆ ਹੋਇਆ ਲੱਕੜ ਵੀ ਉਹਦੀ ਔਲਾਦ ਦਾ ਹੀ ਕੰਮ ਆਉਂਦਾ।
ਚਾਹੇ ਉਹ ਦਰਵਾਜ਼ੇ ਬਣਾਵੇ, ਖਿੜਕੀਆਂ ਬਣਾਵੇ, ਛੱਤ ਪਾਵੇ ਜਾਂ ਬਾਲਣੇ ਹੋਵੇ, ਜਿਹੇ ਜੀ ਵੀ ਹੈ, ਸਭ ਇਹਨਾਂ ਦੇ ਵਾਸਤੇ ਹੀ ਹੈ। ਐਂ ਕਰ ਦਰਵੇਸਾਂ ਨੂੰ ਲੋੜੀਏ ਜਿਵੇਂ ਰੁੱਖ ਨੇ ਨਾ ਜਰਦੇ, ਧੁੱਪ ਜਰਦੇ, ਫਲ ਪੈਦਾ ਕਰਦੇ, ਆ ਕੇ ਅਗਲਾ ਡੰਡਾ ਮਾਰਦਾ, ਪੱਕਾ ਫਲ ਦੇ ਦਿੰਦੇ ਨੇ, ਉਹ ਲੈ ਜਾਂਦਾ।
ਰੁੱਖਾਂ ਦੀ ਜਰਾਂਦ,
ਜਿਹੜੇ ਕੱਚੇ ਝਾੜਦੇ ਉਹ ਕਹਿੰਦੇ ਕੋਈ ਨਹੀਂ। ਸਭ ਦਾ ਜਰਦੇ ਨੇ ਉਹ ਜਰਾਂਦ, ਆਪਣੇ ਉੱਪਰੇ ਜਲ, ਆਪਣਾ ਹੀ ਮਨ ਜਿਹੜਾ ਹੈਗਾ ਉਸੇ ਤੇ ਪੱਥਰ ਰੱਖ ਲੈਣਾ, ਬਰਦਾਸ਼ਤ ਕਰ ਲੈਣਾ, ਕਿਸੇ ਦੀ ਜਾਤੀ ਨੂੰ ਬਰਦਾਸ਼ਤ ਕਰ ਲੈਣਾ, ਰੁੱਖਾਂ ਦੀ ਜਰਾਂਦ ਹੈ। ਹੁਕਮ ਨੂੰ ਜਰਨਾ, ਤੁਸੀਂ ਭਾਣਾ ਮੰਨਣਾ, ਜਿਵੇਂ ਰੁੱਖ ਮੰਨਦੇ ਨੇ ਭਾਣਾ, ਐ ਜਿਹੜੇ ਭਾਣਾ ਮੰਨਿਆ ਜਾਂਦਾ ਉਹ ਜਿਹੜੇ ਨੇ ਬੰਦੇ ਉਹ ਗੁਰਮੁਖ ਨੇ। ਦਰਵੇਸ਼ ਉਹ ਹੈ ਜਿਹੜਾ ਰੁੱਖ ਵਾਂਗੂ ਭਾਣਾ ਮੰਨੇ, ਜਿਵੇਂ ਰੁੱਖ ਨੇ ਭਾਣਾ ਮੰਨਿਆ, ਦਰਖਤ ਨੇ ਭਾਣਾ ਮੰਨਿਆ। ਉਹਨਾਂ ਨੂੰ ਲੋੜੀਐ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਰਾਂਦ, ਰੁੱਖਾਂ ਵਰਗਾ ਜਿਗਰਾ ਚਾਹੀਦਾ ਇਹਨਾਂ ਦਾ।
ਰੁੱਖਾਂ ਦੀ ਜਰਾਂਦ।